ਬਸ ਜੀ, ਇਕੱਲੀ ਨਿਗਾਹ ਬਣ ਜੇ ਸਾਨੂੰ, ਹੋਰ ਕੁਛ ਨਹੀਂ ਚਾਹੀਦਾ।
ਜੀ ਜ਼ਿੰਦਗੀ ਨੂੰ ਜੀਣਾ ਬਹੁਤ ਔਖਾ ਹੈ, ਪਰ ਆਪਾਂ ਫੇਰ ਵੀ ਹੌਸਲਾ ਰੱਖਦੇ ਹਾਂ ਜੀ। ਸੁਪਨੇ ਜੀ ਆਪ ਮੈਂ ਤਾਂ ਹੀ ਸੋਚਦੀ ਸੀ ਜੀ, ਪੜ੍ਹ ਲਿਖ ਕੇ ਆਪਦਾ ਵਧੀਆ ਕੋਈ, ਮੈਂ ਤਾਂ ਐਂ ਕਹਿੰਦੀ ਹੁੰਦੀ ਸੀ ਘਰੇ ਜੀ ਜੱਜ ਦੇ ਬਰੋਬਰ ਬਹਿੰਦੀ। ਜੀ ਪੈਸੇ ਤਾਂ ਹੱਥਾਂ ਦੀ ਮੈਲ ਆ, ਪੈਸੇ ਤਾਂ ਬਣ ਜਾਂਦੇ।
ਆਹੀ ਰੇਹੜੀ ਚਲਾਉਣਾ ਜੀ, ਦੋ ਤਿੰਨ ਸੌ ਬਣ ਜਾਂਦਾ ਬਸ, ਖਰਚਾ ਹੀ ਮੁਸ਼ਕਲ ਹੀ ਚੱਲੀ ਜਾਂਦਾ ਬਸ। ਫਿਰਦੇ ਹਾਂ ਜੀ ਕੜਕੀ ਕੇ, ਕੋਈ ਜ਼ਿੰਦਗੀ ਨਹੀਂ, ਬਰਬਾਦ ਹੀ ਹੈ।
ਅੱਜ ਤੁਹਾਨੂੰ ਮਿਲਾਉਂਦੇ ਹਾਂ ਇੱਕ ਅਜਿਹੇ ਪਰਿਵਾਰ ਦੇ ਨਾਲ ਜਿਸ ਦੇ ਵਿੱਚ ਤਿੰਨ ਜੀਆਂ ਦੀਆਂ ਅੱਖਾਂ ਦੀ ਰੋਸ਼ਨੀ ਜਨਮ ਤੋਂ ਹੀ ਨਹੀਂ ਹੈ। ਹਾਲਾਂਕਿ ਸੁਪਨੇ ਤਾਂ ਇਹਨਾਂ ਨੇ ਬਹੁਤ ਵੱਡੇ ਵੱਡੇ ਦੇਖੇ ਸਨ, ਪਰ ਅੱਖਾਂ ਦੀ ਰੋਸ਼ਨੀ ਨਾ ਹੋਣ ਕਰਕੇ ਸੁਪਨੇ ਹੁਣ ਪੂਰੇ ਨਹੀਂ ਹੋ ਸਕੇ। ਇੱਥੋਂ ਤੱਕ ਕਿ ਜਦ ਪਰਿਵਾਰ ਦੀ ਇੱਕ ਮੈਂਬਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਤਾ ਲੱਗਾ ਕਿ ਉਸ ਦੀ ਦਿਲੀ ਖੁਆਇਸ਼ ਤਾਂ ਜੱਜ ਬਣਨ ਦੀ ਸੀ, ਪਰ ਘਰ ਦੇ ਹਾਲਾਤ ਅਤੇ ਆਰਥਿਕ ਤੰਗੀ ਦੇ ਕਾਰਨ ਇਹ ਸੁਪਨੇ ਹੁਣ ਸੁਪਨੇ ਬਣ ਕੇ ਹੀ ਰਹਿ ਗਏ ਹਨ। ਦੱਸ ਦਈਏ ਕਿ ਇਸ ਪਰਿਵਾਰ ਦੇ ਵਿੱਚ ਪੰਜ ਵਿੱਚੋਂ ਤਿੰਨ ਭੈਣ ਭਰਾ ਜਨਮ ਤੋਂ ਹੀ ਦੇਖਣ ਤੋਂ ਅਸਮਰਥ ਹਨ। ਲਖਵੀਰ ਕੌਰ, ਹਰਦੀਪ ਸਿੰਘ ਅਤੇ ਨੀਤੂ ਇਹ ਉਹ ਹਨ ਜੋ ਇਸ ਖੂਬਸੂਰਤ ਦੁਨੀਆ ਨੂੰ ਦੇਖਣ ਤੋਂ ਵਾਂਝੇ ਰਹਿ ਗਏ ਹਨ। ਇਹਨਾਂ ਦੇ ਪਿਤਾ ਗੁਰਮੇਲ ਸਿੰਘ ਦੱਸ ਦਈਏ ਕਿ ਮੋਟਰਸਾਈਕਲ ਰੇਹੜੀ ਚਲਾ ਕੇ ਪਰਿਵਾਰ ਦਾ ਗੁਜ਼ਾਰਾ ਕਰਦੇ ਹਨ। ਘਰ ਦੀ ਆਮਦਨ ਬਹੁਤ ਘੱਟ ਹੈ, ਜਿਸ ਦੇ ਚਲਦੇ ਇਸ ਪਰਿਵਾਰ ਦਾ ਗੁਜ਼ਾਰਾ ਵੀ ਮੁਸ਼ਕਿਲ ਦੇ ਨਾਲ ਹੀ ਚੱਲ ਰਿਹਾ ਹੈ। ਇਸ ਮੌਕੇ ਬੱਚਿਆਂ ਨੇ ਦੱਸਿਆ ਕਿ ਜੇਕਰ ਉਹਨਾਂ ਦੇ ਕੋਲ ਅੱਖਾਂ ਦੀ ਰੋਸ਼ਨੀ ਹੁੰਦੀ ਤਾਂ ਅੱਜ ਜੱਜ ਬਣੇ ਹੁੰਦੇ ਅਤੇ ਆਪਣੇ ਸੁਪਨੇ ਪੂਰੇ ਕਰਦੇ ਹੁੰਦੇ। ਉਹਨਾਂ ਨੇ ਕਿਹਾ ਕਿ ਸਾਨੂੰ ਪੈਸਿਆਂ ਦੀ ਲੋੜ ਨਹੀਂ, ਸਾਨੂੰ ਅੱਖਾਂ ਚਾਹੀਦੀਆਂ ਨੇ। ਜੇ ਅਸੀਂ ਦੇਖ ਸਕੀਏ ਤਾਂ ਆਪਣੀ ਮਿਹਨਤ ਦੇ ਨਾਲ ਆਪਣਾ ਰੋਜ਼ਗਾਰ ਖੁਦ ਕਮਾ ਸਕਦੇ ਹਾਂ। ਹੁਣ ਦੇ ਲਈ ਸਰਕਾਰ ਦੇ ਵੱਲੋਂ ਉਹਨਾਂ ਨੂੰ ਪੈਨਸ਼ਨ ਮਿਲ ਰਹੀ ਹੈ, ਪਰ ਉਹ ਸਿਰਫ ਗੁਜ਼ਾਰੇ ਲਈ ਹੀ ਕਾਫੀ ਹੈ। ਬੱਚਿਆਂ ਨੇ ਮੰਗ ਵੀ ਕੀਤੀ ਕਿ ਉਹਨਾਂ ਦਾ ਇਲਾਜ ਹੋਵੇ ਤਾਂ ਉਹ ਵੀ ਹੋਰ ਬੱਚਿਆਂ ਵਾਂਗ ਆਮ ਜੀਵਨ ਜੀ ਸਕਦੇ ਹਨ ਅਤੇ ਆਪਣੇ ਸੁਪਨੇ ਵੀ ਪੂਰੇ ਕਰ ਸਕਦੇ ਹਨ। ਇਹ ਪਰਿਵਾਰ ਦੱਸ ਦਈਏ ਕਿ Mansa ਦਾ ਰਹਿਣ ਵਾਲਾ ਹੈ, ਜਿੱਥੇ ਅੱਖਾਂ 'ਚ ਰੋਸ਼ਨੀ ਨਾ ਹੋਣ ਕਰਕੇ ਦੇਖਣ ਤੋਂ ਅਸਮਰਥ ਪਰਿਵਾਰ ਦੇ ਤਿੰਨ ਜੀ ਮਦਦ ਦੀ ਹੁਣ ਗੁਹਾਰ ਲਗਾ ਰਹੇ ਹਨ। ਉਹਨਾਂ ਨੇ ਪੈਸੇ ਨਹੀਂ ਸਗੋਂ ਅੱਖਾਂ ਦੀ ਰੋਸ਼ਨੀ ਦੀ ਮੰਗ ਕੀਤੀ ਆ। ਉਹਨਾਂ ਨੇ ਕਿਹਾ ਹੈ ਕਿ ਜੇਕਰ ਸਾਨੂੰ ਅੱਖਾਂ ਦੀ ਰੋਸ਼ਨੀ ਮਿਲ ਗਈ ਤੇ ਅਸੀਂ ਆਪਣੇ ਅਤੇ ਆਪਣੇ ਪਰਿਵਾਰ ਦੇ ਅਧੂਰੇ ਸੁਪਨੇ ਆਪਣੇ ਬਲਬੂਤੇ ਤੇ ਪੂਰੇ ਕਰ ਸਕਦੇ ਹਾਂ।
ਲਖਵੀਰ ਕੌਰ ਜੀ।
ਲਖਵੀਰ ਜੀ, ਕਿੰਨੀ ਉਮਰ ਤੁਹਾਡੀ?
ਚੌਵੀ ਸਾਲ ਜੀ।
ਘਰ 'ਚ ਕੌਣ ਕੌਣ ਹੈ?
ਜੀ ਘਰ 'ਚ ਦਾਦੀ ਆ ਜੀ, ਸੱਤ ਜਣੇ ਆ ਜੀ ਅਸੀਂ।
ਹੂੰ ਕਿੰਨੇ ਬੰਦਿਆਂ ਨੂੰ ਨਹੀਂ ਦੀਦਾ?
ਚਾਰ ਭੈਣ ਭਾਈ ਹਾਂ ਜੀ ਅਸੀਂ।
ਹੈਂ?
ਚਾਰ ਜੀ।
ਚਾਰ ਭੈਣ ਭਰਾ ਜਿਨ੍ਹਾਂ ਨੂੰ ਦਿਖਦਾ ਨਹੀਂ?
ਹਾਂਜੀ। ਹਾਂਜੀ, ਇੱਕ ਨੂੰ ਦਿੰਦਾ ਜੀ।
ਕਿੰਨੇ ਕੁ ਔਖਾ ਲੱਗਦਾ ਜ਼ਿੰਦਗੀ ਨੂੰ ਜੀਣਾ?
ਜੀ ਜ਼ਿੰਦਗੀ ਨੂੰ ਜੀਣਾ ਬਹੁਤ ਔਖਾ ਹੈ, ਪਰ ਆਪਾਂ ਫੇਰ ਵੀ ਹੌਸਲਾ ਰੱਖਦੇ ਹਾਂ ਜੀ।
ਹੂੰ ਅੱਛਾ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੀ ਆਪਣੀ ਪਤਾ, ਆਪਾਂ ਮੰਗ ਕੀ ਕਰਨੇ ਆ, ਬਸ ਆਪਾਂ ਨਿਗਾਹ ਵਾਰ ਮੰਗ।
ਅੱਛਾ, ਜੇ ਨਿਗਾਹ ਹੁੰਦੀ ਲਖਵੀਰ ਫਿਰ ਕੀ ਕਰਨਾ ਸੀਗਾ?
ਜੀ ਆਪਾਂ ਬਹੁਤ ਸੁਪਨੇ ਤਾਂ ਜੀ ਬਹੁਤ ਵੱਡੇ ਸੀ, ਪਰ
ਕੀ ਸੁਪਨਾ ਸੀਗਾ?
ਸੁਪਨੇ ਜੀ ਆਪ ਮੈਂ ਤਾਂ ਹੀ ਸੋਚਦੀ ਸੀ ਜੀ ਪੜ੍ਹ ਲਿਖ ਕੇ ਆਪਦਾ ਵਧੀਆ ਕੋਈ, ਮੈਂ ਤਾਂ ਐਂ ਕਹਿੰਦੀ ਹੁੰਦੀ ਸੀ ਘਰੇ ਜੀ ਜੱਜ ਦੇ ਬਰੋਬਰ ਬਹਿੰਦੀ।
ਹੂੰ, ਜੱਜ ਬਣਨਾ ਸੀ?
ਹਾਂਜੀ।
ਅੱਛਾ, ਜੇ ਕੋਈ ਮਦਦ ਕਰੇ ਜਾਂ ਮਤਲਬ ਕੀ ਕਹਿਣਾ ਚਾਹੋਗੇ ਮਦਦ ਦੇ ਲਈ?
ਮਦਦ ਜੀ ਆਪ ਨੂੰ ਵੀ ਪਤਾ ਹੁੰਦਾ ਹੈ।
ਹੈਂ?
ਪਤਾ ਹੁੰਦਾ ਜੀ।
ਹੋਰ ਕੁਝ ਨਹੀਂ ਚਾਹੀਦਾ, ਬਸ ਨਜ਼ਰ ਚਾਹੀਦੀ ਹੈ ਇਕੱਲੀ?
ਹਾਂਜੀ।
ਪੈਸੇ ਪੂਸੇ ਨਹੀਂ ਚਾਹੀਦੇ?
ਜੀ ਪੈਸੇ ਤਾਂ ਹੱਥਾਂ ਦੀ ਮੈਲ ਆ, ਪੈਸੇ ਤਾਂ ਬਣ ਜਾਂਦੇ।
ਅੱਜ
ਆਹੀ ਰੇਹੜੀ ਚਲਾਉਣਾ ਜੀ, ਦੋ ਤਿੰਨ ਸੌ ਬਣ ਜਾਂਦਾ ਬਸ, ਖਰਚਾ ਹੀ ਮੁਸ਼ਕਲ ਹੀ ਚੱਲੀ ਜਾਂਦਾ ਬਸ। ਆਹ ਚਾਰ ਜਵਾਕਾਂ ਦੀ ਨਿਗਾਹ ਘੱਟ ਹੈ ਜੀ, ਤੁਹਾਨੂੰ ਪਤਾ ਹੀ ਹੈ।
ਹੂੰ, ਦਿਖਦਾ ਨਹੀਂ ਇਹਨਾਂ ਨੂੰ?
ਦੇਖੀ ਹੋਏ ਨੇ। ਹਾਂਜੀ, ਦੀਂਦਾ ਨਹੀਂ ਜੀ, ਐਂ ਨਹੀਂ ਪਤਾ ਕਾਹ 'ਚ ਵੱਜਣ ਜੀ ਇਹ।
ਦਿਖਦਾ ਨਹੀਂ? ਕਿੰਨਾ ਕੁ ਔਖਾ? ਅੱਛਾ।
ਹਾਂ, ਇੱਕ ਇੱਕ ਜੋ ਕੁੜੀ ਦੀ ਨਿਗਾਹ ਠੀਕ ਹੈ ਜੀ।
ਹੂੰ। ਕਿੰਨਾ ਕੁ ਔਖਾ ਹੈ?
ਬਸ ਮੈਂ ਸੱਤ, ਹਾਂਜੀ,
ਕਿੰਨਾ ਕੁ ਔਖਾ ਹੈ ਜ਼ਿੰਦਗੀ ਮਤਲਬ ਜੀਣਾ?
ਬਸ ਫਿਰਦੇ ਹਾਂ ਜੀ ਕੜਕੀ ਕੇ, ਕੋਈ ਜ਼ਿੰਦਗੀ ਨਹੀਂ, ਬਰਬਾਦ ਹੀ ਹੈ।
ਅੱਛਾ।
ਹਾਂ।
ਕੀ ਮੰਗ ਕਰੋਗੇ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਅਸੀਂ ਆਹ ਮੰਗਦੇ ਹਾਂ ਜੀ, ਆਹ ਛਾਤੀ ਉੱਚੀ ਚੱਕੀ ਜਾਵੇ, ਅਤੇ ਜੇ ਮੀਂਹ ਆ ਜਾਂਦਾ ਜੀ ਸਾਨੂੰ ਬਹੁਤ ਮੁਸ਼ਕਲ ਹੋ ਜਾਂਦਾ, ਫਰਿੱਜ ਫਰੁੱਜ ਸਾਰੇ ਹੀ ਭਿੱਜ ਜਾਂਦਾ, ਕੱਪੜੇ ਲੀੜੇ ਜਿਹੜੇ ਹੈਗੇ ਨੇ, ਮੰਜਾ ਜੁੱਡੀ ਉਹ ਵੀ ਭਿੱਜ ਜਾਂਦੇ ਨੇ।
ਹੂੰ। ਇਹਨਾਂ ਦੀ ਨਜ਼ਰ ਦਾ ਕੋਈ ਹੱਲ ਕਰੇ ਜੇ।
ਹੱਲ ਜੇ ਜੇ ਹੋ ਸਕਦਾ ਜੀ ਕਰ ਦਿਓ ਤਾਂ ਵੀ ਤੁਹਾਡੀ ਮਿਹਰਬਾਨੀ ਹੈ ਜੀ।
ਘਰੇ ਜੀ ਆਈ ਬਸ ਭਾਂਡੇ, ਝਾੜੂ, ਪੋਚਾ।
ਹੂੰ, ਕਿੰਨਾ ਕੁ ਔਖਾ ਲੱਗਦਾ ਵੀਰੇ?
ਬਹੁਤ ਔਖਾ ਲੱਗਦਾ ਜੀ।
ਹੈਂ?
ਬਹੁਤ ਔਖਾ ਲੱਗਦਾ ਜੀ।
ਕੀ ਚਾਹੀਦਾ?
ਬਸ ਜੀ ਇਕੱਲੀ ਨਿਗਾਹ ਬਣ ਜੇ ਸਾਨੂੰ, ਹੋਰ ਕੁਛ ਨਹੀਂ ਚਾਹੀਦਾ।
ਹੋਰ ਕੋਈ ਮੰਗ ਨਹੀਂ?
ਨਾ ਜੀ।
ਪੈਸੇ ਪੂਸੇ ਨਹੀਂ ਚਾਹੀਦੇ?
ਨਾ ਜੀ।
ਤੇ ਇਕੱਲੀ ਨਜ਼ਰ ਚਾਹੀਦੀ ਹੈ?
ਹਾਂਜੀ।
ਅੱਛਾ, ਇਹ ਨਿਗਾਹ ਹੁੰਦੀ ਫਿਰ ਕੀ ਕਰਦੇ?
ਫੇਰ ਜੀ ਕੋਈ ਕੰਮ ਕਰਦੇ ਆਪਦਾ।
ਹੈਂ?
ਕੰਮ ਕਰਦੇ ਜੀ ਕੋਈ ਆਪਦਾ।
ਅੱਛਾ, ਕੋਈ ਆਇਆ ਨਹੀਂ ਮਦਦ ਕਰਨ ਲਈ?
ਨਾ ਜੀ।
ਅੱਜ
ਆਹੀ ਰੇਹੜੀ ਚਲਾਉਣਾ ਜੀ, ਦੋ ਤਿੰਨ ਸੌ ਬਣ ਜਾਂਦਾ ਬਸ, ਖਰਚਾ ਹੀ ਮੁਸ਼ਕਲ ਹੀ ਚੱਲੀ ਜਾਂਦਾ ਬਸ। ਆਹ ਚਾਰ ਜਵਾਕਾਂ ਦੀ ਨਿਗਾਹ ਘੱਟ ਹੈ ਜੀ, ਤੁਹਾਨੂੰ ਪਤਾ ਹੀ ਹੈ।
ਹੂੰ, ਦਿਖਦਾ ਨਹੀਂ ਇਹਨਾਂ ਨੂੰ?
ਦੇਖੀ ਹੋਏ ਨੇ। ਹਾਂਜੀ, ਦੀਂਦਾ ਨਹੀਂ ਜੀ, ਐਂ ਨਹੀਂ ਪਤਾ ਕਾਹ 'ਚ ਵੱਜਣ ਜੀ ਇਹ।
ਦਿਖਦਾ ਨਹੀਂ? ਕਿੰਨਾ ਕੁ ਔਖਾ? ਅੱਛਾ।
ਹਾਂ, ਇੱਕ ਇੱਕ ਜੋ ਕੁੜੀ ਦੀ ਨਿਗਾਹ ਠੀਕ ਹੈ ਜੀ।
ਹੂੰ। ਕਿੰਨਾ ਕੁ ਔਖਾ ਹੈ?
ਬਸ ਮੈਂ ਸੱਤ, ਹਾਂਜੀ,
ਕਿੰਨਾ ਕੁ ਔਖਾ ਹੈ ਜ਼ਿੰਦਗੀ ਮਤਲਬ ਜੀਣਾ?
ਬਸ ਫਿਰਦੇ ਹਾਂ ਜੀ ਕੜਕੀ ਕੇ, ਕੋਈ ਜ਼ਿੰਦਗੀ ਨਹੀਂ, ਬਰਬਾਦ ਹੀ ਹੈ।
ਅੱਛਾ।
ਹਾਂ।
ਕੀ ਮੰਗ ਕਰੋਗੇ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਅਸੀਂ ਆਹ ਮੰਗਦੇ ਹਾਂ ਜੀ, ਆਹ ਛਾਤੀ ਉੱਚੀ ਚੱਕੀ ਜਾਵੇ, ਅਤੇ ਜੇ ਮੀਂਹ ਆ ਜਾਂਦਾ ਜੀ ਸਾਨੂੰ ਬਹੁਤ ਮੁਸ਼ਕਲ ਹੋ ਜਾਂਦਾ, ਫਰਿੱਜ ਫਰੁੱਜ ਸਾਰੇ ਹੀ ਭਿੱਜ ਜਾਂਦਾ, ਕੱਪੜੇ ਲੀੜੇ ਜਿਹੜੇ ਹੈਗੇ ਨੇ, ਮੰਜਾ ਜੁੱਡੀ ਉਹ ਵੀ ਭਿੱਜ ਜਾਂਦੇ ਨੇ।
ਹੂੰ। ਇਹਨਾਂ ਦੀ ਨਜ਼ਰ ਦਾ ਕੋਈ ਹੱਲ ਕਰੇ ਜੇ।
ਹੱਲ ਜੇ ਜੇ ਹੋ ਸਕਦਾ ਜੀ ਕਰ ਦਿਓ ਤਾਂ ਵੀ ਤੁਹਾਡੀ ਮਿਹਰਬਾਨੀ ਹੈ ਜੀ।
ਜਵੰਦਰੂ ਹੀ ਨਹੀਂ ਦਿਖਦਾ।
ਅੱਛਾ।
ਹਾਂ, ਚਾਰ ਬੱਚੇ, ਪੰਜ ਨੇ, ਚਾਰ ਨੂੰ ਦੀਂਦਾ ਨਹੀਂ ਅਤੇ ਪੰਜ ਪੰਜਵੀਂ ਠੀਕ ਹੈ।
ਹੂੰ। ਅੱਛਾ, ਪੰਜਵੀਂ ਠੀਕ ਹੈ।
ਹਾਂ, ਔਖਾ ਹੀ ਹੈ ਹੁਣ, ਉਹ ਤਾਂ ਹੁਣ ਟਾਈਮ ਦਾ ਕੱਢਣਾ ਪੈਂਦਾ ਹੀ ਹੈ, ਔਖਾ ਹੀ ਹੈ ਘਰੇ ਵਿੱਚ।
ਕਿੰਨਾ ਕੁ ਔਖਾ ਹੈ? ਕਿਤੇ ਤਾਂ ਤੁਹਾਡੀ ਸੇਵਾ ਕਰਨੀ ਸੀ, ਅੱਜ ਤੁਸੀਂ ਕਿੰਨਾ ਕਿੰਨੀ ਕੁ ਮਤਲਬ ਸਾਂਭ ਸਮਾਈ ਕਿਵੇਂ ਕਰਦੇ ਹੋ ਇਹਨਾਂ ਦੀ ਫਿਰ?
ਕਿੱਥੇ? ਹਾਂ, ਸਾਂਭ ਸੰਭਾਈ ਬਸ ਆਹੀ ਹੈ, ਰੋਟੀ ਟੁੱਕ ਕਰ ਦਿੰਦੀ ਇਹਨਾਂ ਨੂੰ ਵਿਚਾਰੀਆਂ ਨੂੰ, ਆਪਦਾ ਜਿਹੋ ਜਿਹਾ ਹੁੰਦਾ ਭਾਂਡਾ ਠਿੱਕਰ ਕਰ ਲੈਂਦੀਆਂ ਨੇ, ਕੋਈ ਝਾੜੂ ਪੋਚੇ ਦਾ ਮਾੜਾ ਮੋਟਾ ਜਿਹੋ ਜਿਹਾ ਹੁੰਦਾ ਕਰ ਲਈ ਜਾਂਦੀਆਂ ਨੇ ਟਾਈਮ ਪਾਸ।
ਅੱਛਾ। ਕੀ ਮੰਗ ਕਰਦੇ ਹੋ ਉਹਨਾਂ ਵਾਸਤੇ?
ਮੰਗ ਤਾਂ ਬਸ ਆਹੀ ਹੈ, ਇਹਨਾਂ ਦੀ ਨਿਗਾਹ ਜੇ।
ਹੂੰ।
ਇਹ ਬੈਠੀ ਹੈ ਵਿਚਾਰੀ ਵਿਧਵਾ, ਕੋਈ ਇਹਦੇ ਬਾਰੇ ਕੋਈ ਸਰਕਾਰ ਜੇ ਕੋਈ ਦੋ ਵਿਸਵਿਆਂ ਦਾ ਕੋਈ ਜਗ੍ਹਾ ਜੁਗਾ ਕੋਈ ਮਾੜਾ ਮੋਟਾ ਕਰਦੇ ਸਹਾਰਾ, ਚੱਲ ਬੈਠੀ ਰਹੂਗਾ ਉਹਦੇ ਜਵਾਕ ਨੂੰ ਲੈ ਕੇ।
ਹੂੰ। ਹੂੰ।
ਹੋਰ ਕੋਈ ਸਹਾਰਾ ਨਹੀਂ। ਜੇ ਕਿਸੇ ਪਾਸੇ ਹੋਰ ਕਰਦੇ ਆ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਚੰਗਿਆਂ ਨੂੰ ਨਹੀਂ ਵਸਾਉਂਦਾ। ਇਹ ਹਜੇ ਇਹ ਵੀ ਵਿਆਹੁਣੀ ਹੈ।